ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭੈਣ ਗੁਰਪ੍ਰੀਤ ਕੌਰ ਨੂੰ ਇਨਸਾਫ ਦਵਾ ਕੇ ਰਹਾਂਗੇ। ਇੱਥੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ, ਪ੍ਰਧਾਨ ਲਹਿਰਾ।
ਅੱਜ ਥਾਣਾ ਲਹਿਰਾ ਮੂਹਰੇ ਜੋ ਧਰਨਾ ਲਾਇਆ, ਕਿਸ ਮਸਲੇ ਨੂੰ ਲੈ ਕੇ ਲਾਇਆ?
ਅੱਜ ਜਿਹੜਾ ਅਸੀਂ ਥਾਣਾ ਲਹਿਰਾ ਮੂਹਰੇ ਧਰਨਾ ਲਾਇਆ ਜੀ, ਇਹ ਲੇਰ ਖੁਰਦ ਦੀ ਲੜਕੀ ਹੈ, ਸਾਡੀ ਭੈਣ ਗੁਰਪ੍ਰੀਤ ਕੌਰ, ਜੋ ਕੌਰੀਆਂ ਵਿਆਹੀ ਹੋਈ ਹੈ। ਕੁੜੀ ਬਹੁਤ ਪੜ੍ਹੀ ਲਿਖੀ ਕੁੜੀ ਹੈ, ਇਹ ਪ- ਵਧੀਆ ਪਰਿਵਾਰ ਚੋਂ ਗਈ ਹੋਈ ਲੜਕੀ ਹੈ। ਮਤਲਬ ਕੁੜੀ ਨੇ ਪੰਜਾਬ 'ਚ ਪੂਰੇ ਟੌਪ ਕੀਤਾ ਸੀਗਾ ਤੇ ਯੋਗਤਾ ਦੇ ਅਨੁਸਾਰ ਕੁੜੀ ਆਪਦੀ ਯੋਗਤਾ ਦੇ ਹਿਸਾਬ ਨਾਲ ਨੌਕਰੀ ਲੱਗੀ ਹੈ, ਸਰਕਾਰੀ ਟੀਚਰ ਹੈ ਕੁੜੀ। ਇਹਦਾ ਸਹੁਰਾ ਪਰਿਵਾਰ ਅ, ਜਿਹੜੀ ਕੁੜੀ ਨੂੰ ਤੰਗ ਕਰਦਾ ਹੈਗਾ ਅ, ਦਾਜ ਪਿੱਛੇ, ਤੇ ਲੜਕੀ ਦੇ ਕੋਲੇ, ਇਸ ਭੈਣ ਕੋਲੇ ਇੱਕ ਪੰਜ ਸਾਢੇ ਪੰਜ ਸਾਲ ਦੀ ਇੱਕ ਬੱਚੀ ਹੈਗੀ। ਮਤਲਬ ਉਹਨੂੰ ਕੁੜੀ ਲਵੇ ਮੁੰਡਾ ਨਹੀਂ ਹੈਗਾ, ਜਿਹੜੀ ਮੁੰਡੇ ਪਿੱਛੇ ਵੀ ਤਾਨੇ ਮਿਹਣੇ ਦਿੰਦੇ ਨੇਗੇ ਪਰਿਵਾਰ ਵੱਲੋਂ। ਤੇ ਜਿਹੜਾ ਪ੍ਰਾਹੁਣਾ ਹੈ ਜਗਦੀਪ ਸਿੰਘ ਸਨ ਆਫ ਭੀਮ ਸਿੰਘ, ਜਿਹੜੀ ਸਕਾਰਪੀਓ ਗੱਡੀ ਦੀ ਵੀ ਮੰਗ ਕਰਦੇ ਨੇ, ਦਾਜ ਦਹੇਜ ਦੀ ਵੀ ਮੰਗ ਕਰਦੇ ਨੇਗੇ। ਜਿਹੜੀ ਕੁੜੀ ਤੇ ਕੇਰਾ ਫਾਇਰ ਵੀ ਕੀਤਾ ਗਿਆ ਹੈਗਾ, ਹਾਲਾਂਕਿ ਉਹਨਾਂ ਨੇ ਉਹ ਸ਼ੀਸ਼ਾ ਬਦਲਾਇਆ ਹੋਇਆ, ਚੰਗਾਠ ਤੇ ਬਕਾਇਦਾ ਉਹ ਫਾਇਰ ਦਾ ਦਾਗ ਪਿਆ ਹੈਗਾ। ਇਸ ਕਰਕੇ ਕੁੜੀ ਤੇ ਬਹੁਤ ਤਸ਼ੱਦਦ ਕਰ ਰਿਹਾ ਹੈ ਪਰਿਵਾਰ। ਅਸੀਂ ਐਸਐਸਪੀ ਸਾਹਿਬ ਦੇ ਅਰਜ਼ੀ ਦਿੱਤੀ ਸੀਗੀ, ਜੋ ਪੜਤਾਲ ਹੋ ਕੇ ਇਹਨਾਂ ਨੇ ਉਹ ਫਾਈਲ ਬੰਦ ਕਰਤੀ। ਜਿਹੜੀ ਪ੍ਰਸ਼ਾਸਨ ਨਾਲ ਮਿਲੀ ਭੁਗਤ ਹੋ ਕੇ ਇਹ ਸਾਡੀ ਫਾਈਲ ਨੂੰ ਜਿਹੜਾ ਬੰਦ ਕੀਤਾ ਹੈ। ਪੜਤਾਲ ਹੋ ਕੇ ਅਸੀਂ ਕਿਹਾ ਸੀ ਵੀ ਦੋਸ਼ੀਆਂ ਤੇ ਕਾਰਵਾਈ ਕਰ ਦਿਓ, ਜਿਹੜੀ ਮਤਲਬ ਪੜਤਾਲ ਕੀਤੀ ਹੈ, ਜਿਹੜੀ ਪ੍ਰਸ਼ਾਸਨ ਨੇ ਕ- ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਬਲਾਕ ਲਹਿਰਾ ਵੱਲੋਂ ਅੱਜ ਅਸੀਂ ਥਾਣੇ ਮੂਹਰੇ ਦਿਨ ਰਾਤ ਦਾ ਪੱਕਾ ਮੋਰਚਾ ਲਾਇਆ ਹੈਗਾ ਸਾਡੀ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ।
ਸਰ ਜੀ, ਕਈ ਥਾਂ ਇਹੋ ਜਿਹੇ ਕੇਸ ਸਾਹਮਣੇ ਆਏ ਨੇ ਜੋ ਕਿ ਲੜਕੀ ਨੂੰ ਮਾਰ ਦਿੱਤਾ ਜਾਂਦਾ ਹੈ, ਬਾਅਦ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਕਰਦੇ ਆ। ਇਹ ਪਹਿਲਾਂ ਕਿਉਂ ਨਹੀਂ ਹੁੰਦੀ, ਕਾਰਨ ਕੀ?
ਦੇਖੋ ਜੀ, ਉਹੀ ਗੱਲ ਮੈਂ ਪਹਿਲਾਂ ਬੋਲ ਕੇ ਹਟਿਆਂਗਾ ਵੀ ਕਿਤੇ ਨਾ ਕਿਤੇ ਇੱਥੋਂ ਦੇ ਸਿਆਸੀ ਲੋਕ, ਇੱਥੋਂ ਦਾ ਪ੍ਰਸ਼ਾਸਨ, ਇਹ ਮਿਲੀ ਭੁਗਤ ਨਾਲ ਸਾਰਾ ਕੁਝ ਜਣੀ ਪ੍ਰੀ ਪਲਾਨ ਹੁੰਦਾ ਹੈਗਾ। ਅਸੀਂ ਉਹ ਕਹਿਣ ਤੋਂ ਜਮਾਂ ਗੁਰੇਜ਼ ਨਹੀਂ ਕਰਦੇ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਇਹ ਕੇਸ ਦੱਬਿਆ ਜਾ ਰਿਹਾ ਹੈਗਾ। ਹਾਲਾਂਕਿ ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਬਲਾਕ ਲਹਿਰਾ ਵੱਲੋਂ ਜਣੀ ਜਿੰਨਾ ਤੱਕਰ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਹੈਗੀ, ਅਸੀਂ ਉਨਾ ਤੱਕਰ ਮਤਲਬ ਇਹ ਪੱਕਾ ਮੋਰਚਾ ਲਾ ਕੇ ਰੱਖਾਂਗੇ ਔਰ ਪ੍ਰਸ਼ਾਸਨ ਜਦੋਂ ਵੀ ਉਹਨਾਂ ਤੇ ਕਾਰਵਾਈ ਕਰਦਾ ਹੈ, ਅਸੀਂ ਆਪਣਾ ਮੋਰਚਾ ਚੱਕ ਲਾਂਗੇ, ਨਹੀਂ ਉਨਾ ਤੱਕਰ ਸਾਡਾ ਮੋਰਚਾ ਜਾਰੀ ਹੈ।
ਵਾਈਸ ਪ੍ਰਧਾਨ ਪਿੰਡ ਲੇਲ ਖੁਰਦ।
ਜਗਦੀਸ਼ ਸਿੰਘ, ਅੱਜ ਇੱਥੇ ਥਾਣੇ ਮੂਹਰੇ ਧਰਨਾ ਲਾਇਆ, ਕਿਸ ਗੱਲ?
ਸਾਡੀ ਭੈਣ ਗੁਰਪ੍ਰੀਤ ਨੂੰ ਸਹੁਰੇ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰ, ਉਹਨਾਂ ਦੇ ਇਸ ਤੰਗ ਪਰੇਸ਼ਾਨੀ ਕਰਕੇ ਅਸੀਂ ਨੇ ਇੱਥੇ ਧਰਨਾ ਲਾਇਆ ਹੈ, ਜੋ ਕਿ ਸਾਡੀ ਭੈਣ ਹੈ, ਬਹੁਤ ਪੜ੍ਹੀ ਲਿਖੀ ਭੈਣ ਹੈ, ਟੀਚਰ ਲੱਗੇ ਹੋਏ ਨੇ ਸਰਕਾਰੀ। ਉਹਨਾਂ ਨੂੰ ਬਹੁਤ ਜ਼ਿਆਦਾ ਪਰਿਵਾਰ ਤੰਗ ਕਰਦਾ ਹੈਗਾ, ਸਹੁਰਾ ਪਰਿਵਾਰ, ਜੋ ਕਿ ਇੰਨੀ ਸੈਲਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਖਰਚੇ ਲਈ ਕੁਛ ਵੀ ਇੱਕ ਰੁਪਈਆ ਵੀ ਨਹੀਂ ਜਾਂਦਾ, ਲਈ ਉਸ ਨੂੰ ਬੜੀ ਦਿੱਕਤ ਨੂੰ ਘਰ 'ਚ ਇੰਨਾ ਕਮਾਉਣ ਦੇ ਬਾਵਜੂਦ ਵੀ ਸਹੂਲਤ ਵੀ ਤੇ ਤੇ ਉਹ ਚਲਾਈਆਂ ਗਈਆਂ ਵੱਲੋਂ ਇਹ ਨੇ ਇੱਥੇ ਲਾਇਆ।
ਮਰਨੇ।
ਜੇ ਸਾਡਾ ਹੱਲ ਨਹੀਂ ਹੁੰਦਾ, ਅਸੀਂ ਇੱਥੋਂ ਉੱਪਰ ਕੋਈ ਹੋਰ ਐਕਸ਼ਨ ਕਰਾਂਗੇ। ਕੋਈ ਵੀ ਫੈਸਲਾ ਜੋ ਵੀ ਜਥੇਬੰਦੀ ਨੇ ਦਿੱਤਾ, ਅਸੀਂ ਉਹ ਵੱਧ ਚੜ੍ਹ ਕੇ ਡਿਪਟੀ ਕਰਿਓ ਹੋਵੇ ਚਾਹੇ ਹੋਰ ਐਸਐਸਪੀ, ਜਿੱਥੇ ਤੱਕ ਵੀ ਹੋ ਸਕਿਆ ਅਸੀਂ ਜਥੇਬੰਦੀ ਵੱਲੋਂ ਕਰਾਂਗੇ। ਇਹ ਸਾਡਾ ਫਰਜ਼ ਬਣਦਾ ਹੈ, ਆਪਣੀ ਭੈਣ ਵਾਸਤੇ ਅਸੀਂ ਇੰਨਾ ਕੁਝ ਕਰਾਂਗੇ।